ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਤੇ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਨਵਾਂ ਵਲੌਗ ਵੀ ਹੈ ਤੇ ਆਪਣੀ ਇਨਫੋਰਮੇਸ਼ਨ ਵਾਲੀ ਵੀਡੀਓ ਵੀ। ਅੱਜ ਅੱਜ ਜਿਹੜੀ ਵੀਡੀਓ ਹੈਗੀ ਆ, ਬਹੁਤ ਸੀਰੀਅਸ ਮੈਟਰ ਤੇ ਹੈਗੀ ਆ ਤੇ ਸਾਰੇ ਭੈਣ ਭਰਾਵਾਂ ਦੇ ਲਈ ਆ, ਤੇ ਸਾਰੇ ਜਾਣੇ ਆਪਣੀ ਅੱਜ ਜਿਹੜੀ ਵੀਡੀਓ ਵਲੌਗ ਹੈਗਾ ਜਰੂਰ ਦੇਖੋ ਸਾਰਿਆਂ ਨੇ। ਜਿਹੜਾ ਆਪਣਾ ਅੱਜ ਦਾ ਵਲੌਗ ਹੈਗਾ ਵਲੌਗ ਹੈਗਾ ਜਿਹੜੀਆਂ ਕਿ ਪ੍ਰਾਈਵੇਟ ਕੰਪਨੀ ਤੇ ਸਾਰੇ ਹੀ ਜਾਣਦੇ ਹੋ, jio, airtel, vi ਤੇ ਆਪਣੇ ਜੋ ਵੀ ਪ੍ਰਾਈਵੇਟ ਕੰਪਨੀਆਂ ਸਾਰੀਆਂ ਨੇ, ਤੇ ਸਾਰੀਆਂ ਨੇ ਚੱਕ ਕੇ ਆਪਣੇ ਜਿਹੜੇ ਰੇਟ ਹੈਗੇ ਆ ਰੀਚਾਰਜ ਦੇ ਪੰਜਾਹ ਪੰਜਾਹ, ਕਿਸੇ ਨੇ ਸੱਠ, ਕਿਸੇ ਨੇ ਕੁਛ ਕੁਛ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਵਧਾ ਦਿੱਤੇ ਗਏ ਨੇ। ਸਾਰਾ ਰੇਟ ਚੱਕਤਾ ਤੇ ਰੇਟ ਚੱਕਣ ਦੇ ਨਾਲ ਹੀ ਲੋਕਾਂ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਪਾਇਆ ਜਾ ਰਿਹਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਆਮ ਬੰਦਾ ਜਿਹੜਾ ਹੈਗਾ ਉਹ ਮਸਾਂ ਹੀ ਰੀਚਾਰਜ ਕਰਾਉਂਦਾ ਸੀਗਾ ਤੇ ਜਿਹੜਾ ਇਹਨਾਂ ਨੇ ਵਧਾ ਕੇ ਤੇ ਹੋਰ ਜ਼ਿਆਦਾ ਜਿਹੜਾ ਉੱਤੇ ਉਹਦੀ ਜੇਬ, ਲੋਕਾਂ ਦੀ ਜੇਬ ਤੇ ਬੋਝ ਪਾਤਾ ਹੈਗਾ। ਤੇ ਦੋਸਤੋ, ਮੁੱਦਾ ਅੱਜ ਦਾ ਇਹ ਆ ਤੇ ਆਪਾਂ ਹੁਣ ਸਾਰੀ ਹੀ ਦੁਨੀਆ, ਤੁਸੀਂ ਇੰਟਰਨੈਟ ਦੇਖਦੇ ਹੋ, ਸਾਰੇ ਤੁਸੀਂ ਜਾਣਦੇ ਹੋ ਤੇ ਸਾਰੇ ਵੇਖਦੇ ਹੋ ਜਾ ਕੇ ਇੰਟਰਨੈਟ ਤੇ, ਸਾਰੇ ਤੇ ਹੀ ਇਸ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਨੇ ਕਿ ਆਪਾਂ ਹੁਣ ਜਿਹੜਾ ਰੁੱਖ ਹੈਗਾ ਆਪਣਾ ਆਪਣਾ B S N L ਵੱਲ ਰੁੱਖ ਕਰੀਏ। B S N L ਜਿਹੜੀ ਸਰਕਾਰੀ ਕੰਪਨੀ ਹੈ, ਤੁਸੀਂ ਸਾਰੇ ਜਾਣਦੇ ਹੋ, ਥੋੜ੍ਹੀ ਜਿਹੀ ਪਹਿਲਾਂ ਪਿੱਛੇ ਫੇਲ ਹੋ ਗਈ ਸੀ ਪ੍ਰਾਈਵੇਟ ਕੰਪਨੀਆਂ ਆਉਣ ਦੇ ਕਾਰਨ। ਕਈਆਂ ਕੰਪਨੀਆਂ ਨੇ ਆਪਾਂ ਨੂੰ ਵੱਧ ਡਾਟਾ ਦੇ ਕੇ ਤੇ ਆਪਾਂ ਨੂੰ ਆਪਦੇ ਚੁੰਗਲ 'ਚ ਫਸਾ ਲਿਆ ਸੀ ਪਹਿਲਾਂ ਪਹਿਲਾਂ ਫਸਾ ਕੇ ਤੇ ਬਾਅਦ 'ਚ ਜਿਹੜਾ ਹੈਗਾ ਰੇਟ ਇਹ ਵਧਾਈ ਜਾਂਦੇ ਨੇ। ਤੇ ਦੋਸਤੋ, ਆਪਾਂ ਕਰਨਾ ਇੱਦਾਂ ਹੈਗਾ ਕਿ ਸਾਰੇ ਜਾਣੇ ਆਪਾਂ ਆਪਦੇ ਜਿਹੜੀ ਸਿਮ ਹੈਗੀ ਨੀ ਤੇ ਸਿਮ ਦੇ ਵਿੱਚ ਆਪਾਂ ਜਿਹੜਾ ਪੋਰਟ ਕਰਵਾ ਕੇ B S N L ਵਿੱਚ ਚੱਲੀਏ, ਤੇ ਤਾਂ ਜੋ ਇਹਨਾਂ ਕੰਪਨੀਆਂ ਨੂੰ ਪਤਾ ਲੱਗ ਸਕੇ ਕਿ ਜਿਹੜਾ ਕਿ ਆਪਣੇ ਹਰ ਬੰਦੇ ਤੇ ਆਪਣੇ ਤੇ ਇਹਨਾਂ ਨੇ ਵਾਧੂ ਦਾ ਬੋਝ ਪਾਤਾ ਰੀਚਾਰਜ ਪਲਾਨ ਵਧਾ ਕੇ, ਕਿਉਂਕਿ ਹਰ ਬੰਦਾ ਰੀਚਾਰਜ ਨਹੀਂ ਕਰਾ ਸਕਦਾ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਜ਼ਿਆਦਾਤਰ ਇਹ ਯੂਟਿਊਬਰਾਂ ਲਈ ਆ, ਜਿਹੜੇ ਵਿਚਾਰੇ ਯੂਟਿਊਬਰ ਬਣਨਾ ਚਾਹੁੰਦੇ ਨੇ, ਡੇਢ ਜੀ ਬੀ ਡਾਟਾ ਮਸਾਂ ਹੀ ਕਰਾਉਂਦੇ ਸੀ ਦਿਨ ਦਾ, ਉਹ ਵੀ ਉਹਨਾਂ ਲਈ ਕੋਈ ਜ਼ਿਆਦਾ ਨਹੀਂ ਸੀਗਾ, ਕਿਉਂਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਡੇਢ ਜੀ ਬੀ ਡਾਟਾ ਬਿਲਕੁਲ ਛੇਤੀ ਛੇਤੀ ਮੁੱਕ ਜਾਂਦਾ ਸੀਗਾ। ਤੇ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ ਮੈਂ ਇਹ ਵੀ ਜਿੰਨਾ ਚਿਰ ਵਾਈਫਾਈ ਲੱਗੇ ਚਲੋ ਉਹ ਤੋਂ ਕਰ ਲੈਂਦੇ, ਜਿਹੜਾ ਆਮ ਇਨਸਾਨ ਆ ਆਪਣੇ ਵਰਗਾ, ਉਹਨਾਂ ਦੇ ਰੀਚਾਰਜ ਕਰਨਾ ਥੋੜ੍ਹਾ ਜਿਹਾ ਔਖਾ ਹੋ ਚੁੱਕਿਆ ਹੁਣ। ਤੇ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਆਪਾਂ ਹੁਣ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ B S N L ਵੱਲ ਚੱਲੀਏ। B S N L ਵੱਲ ਜਾਣ ਦਾ ਕਾਰਨ ਕੀ ਹੈਗਾ? ਜਿਹੜਾ B S N L ਜਾਣ ਦਾ ਕਾਰਨ ਹੈਗਾ ਕਿ B S N L company ਸਰਕਾਰੀ ਕੰਪਨੀ ਆ ਤੇ ਬਹੁਤ ਹੀ ਘੱਟ ਰੇਟ 'ਤੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਪੈਕਸ ਦੇ ਰਹੀ ਆ, ਜਿਹੜਾ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਜਿੱਥੋਂ ਤੱਕ ਮੈਂ ਦੇਖਿਆ ਸੀ ਨੈੱਟ 'ਤੇ, ਇੱਕ ਸੌ ਅੱਠ ਰੁਪਏ ਵਿੱਚ ਜਿਹੜਾ ਪਹਿਲਾ ਰੀਚਾਰਜ ਸ਼ੁਰੂ ਹੋ ਜਾਂਦਾ ਅਠਾਈ ਦਿਨ ਲਈ, ਅਨਲਿਮਟਿਡ ਕਾਲ ਅਤੇ ਸ਼ਾਇਦ ਮੈਨੂੰ ਲੱਗਦਾ ਇੱਕ ਜੀ ਬੀ ਡਾਟਾ ਹਰ ਰੋਜ਼ ਉਹ 'ਚ ਮਿਲਦਾ ਹੈਗਾ।
ਮੈਂ ਕਾਫੀ ਦਿਨ ਪਹਿਲਾਂ ਵੇਖਿਆ ਸੀ, ਰੱਬ ਨਾ ਕਰੇ ਪਲਾਨ ਬਦਲ ਗਿਆ ਹੋਵੇ, ਤੁਸੀਂ ਸਰਚ ਜ਼ਰੂਰ ਕਰ ਲਿਓ ਇਸ ਚੀਜ਼ ਤੇ। ਕੱਲ੍ਹ ਨੂੰ ਮੈਨੂੰ ਨਾ ਕਿਹੋ ਕਿ ਤੂੰ ਇਹ ਕਿਹਾ ਸੀ ਵੀ ਇੱਕ ਜੀ ਬੀ ਡਾਟਾ ਇੱਕ ਸੌ ਅੱਠ ਰੁਪਏ ਹਰ ਰੋਜ਼ ਮਿਲਦਾ। ਵੈਸੇ ਹੋ ਸਕਦਾ ਪਲਾਨ ਚੱਲਦਾ ਹੋਵੇ, ਕਿਉਂਕਿ ਸਰਕਾਰੀ ਕੰਪਨੀ ਛੇਤੀ ਕਿਤੇ ਪਲਾਨ ਚੇਂਜ ਨਹੀਂ ਕਰਦੀ, ਇਹ ਆਪਣੇ ਗਾਹਕਾਂ ਨੂੰ ਸਹੂਲਤ ਬਹੁਤ ਦਿੰਦੀ ਹੈ। ਤੇ ਤਾਂ ਕਰਕੇ ਦੋਸਤੋ ਤੁਸੀਂ ਆਪਾਂ ਸਾਰੇ B S N L ਵੱਲ ਰੁਖ ਕਰੀਏ ਜਿਹੜੇ ਆਪਣੇ ਘਰਾਂ ਵਿੱਚ, ਕਿਉਂਕਿ ਚਾਰ ਚਾਰ ਪੰਜ ਪੰਜ ਛੇ ਛੇ ਮੋਬਾਈਲ ਅੱਜ ਕੱਲ੍ਹ ਆਮ ਘਰਾਂ ਵਿੱਚ ਹੈਗੇ ਨੇ। ਜੇਕਰ ਆਪਾਂ ਸਾਰੇ ਪੋਰਟ ਕਰਕੇ B S N L ਵੱਲ ਜਾਵਾਂਗੇ ਤੇ ਆਪਾਂ ਨੂੰ ਸਸਤੇ ਪਲਾਨ ਮਿਲਣਗੇ ਤੇ ਆਪਾਂ ਨੂੰ ਉਹਦਾ ਫਾਇਦਾ ਚੁੱਕਣਾ ਚਾਹੀਦਾ ਹੈਗਾ, ਤਾਂ ਜੋ ਇਹਨਾਂ ਕੰਪਨੀਆਂ ਨੂੰ, ਪ੍ਰਾਈਵੇਟ ਕੰਪਨੀਆਂ ਨੂੰ ਪਤਾ ਲੱਗ ਸਕੇ। ਜਿਹੜੀ ਕਿ ਇੱਕ ਮੈਂ ਵੀਡੀਓ ਵੇਖੀ ਸੀਗੀ ਕਿ ਕੁਛ ਹੀ ਦਿਨਾਂ ਦੇ ਵਿੱਚ, ਮੈਂ ਕਿਸੇ ਦਾ ਨਾਂ ਨਹੀਂ ਲਊਂ, ਕਿਸੇ ਨੇ ਵੀਡੀਓ ਪਾਈ ਸੀ, ਕੁਛ ਹੀ ਦਿਨਾਂ ਦੇ ਵਿੱਚ ਇੱਕ ਕਰੋੜ ਬੰਦੇ ਨੇ B S N L ਵਿੱਚ ਪੋਰਟ ਕਰਨ ਲਈ ਆਪਣਾ ਸਿਮ ਰਿਕੁਐਸਟ ਪਾਈ ਹੈਗੀ ਆ। ਤੇ ਲੋਕੀ ਵੀ ਸਿਆਣੇ ਨੇ, ਕਿਉਂਕਿ ਇੰਨਾ ਜਿਹੜਾ ਮਤਲਬ ਕਿ ਰੀਚਾਰਜ ਪਲਾਨ ਜਿਹੜਾ ਜ਼ਿਆਦਾ ਵਧਾ ਵਧਾਏ ਜਾ ਰਹੇ ਨੇ, ਕਿਉਂਕਿ ਹਰ ਬੰਦੇ ਦੇ ਕਰਾਉਣਾ ਇਹ ਵੱਸ ਦੀ ਗੱਲ ਨਹੀਂ ਹੈਗੀ। ਤੇ ਇਸ ਲਈ ਮੇਰੀ ਸਾਰਿਆਂ ਨੂੰ ਰਿਕੁਐਸਟ, ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ B S N L ਵੱਲ ਚੱਲੀਏ। ਜੇ ਆਪਾਂ B S N L ਵੱਲ ਜਾਵਾਂਗੇ, ਆਪਾਂ ਨੂੰ ਹੋ ਸਕਦਾ ਸਰਕਾਰ ਇਸ ਤੋਂ ਵੀ ਜ਼ਿਆਦਾ ਸਹੂਲਤ ਦੇਵੇ, ਕਿਉਂਕਿ ਇਹ ਵੀਡੀਓ ਸਾਰਿਆਂ ਲਈ ਆ, ਸਾਰੇ ਭੈਣਾਂ ਭਰਾਵਾਂ ਲਈ ਆ। ਤੇ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ। ਜੇਕਰ ਆਪਾਂ ਨੰਬਰ ਪੋਰਟ ਕਰਾਂਗੇ ਤਾਂ ਇਹ ਕੰਪਨੀਆਂ ਨੂੰ ਮਜਬੂਰ ਹੋ ਕੇ ਆਪਣੇ ਜਿਹੜੇ ਹੈਗੇ ਆ ਰੇਟ ਇਹ ਘਟਾਉਣੇ ਪੈਣਗੇ। ਇਹ ਰੇਟ ਘਟਾਉਣਗੇ, ਰੇਟ ਡਿੱਗਣਗੇ ਆਪਦਾ, ਕਿਉਂਕਿ ਜੇ ਸਾਰੀ ਦੁਨੀਆ ਹੀ B S N L ਵੱਲ ਹੋ ਗਈ ਤੇ B S N L ਦੀ ਜਿਹੜੀ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਜਿਹੜੀ ਸੁਵਿਧਾ ਹੈਗੀ ਆ, ਉਹ ਬਹੁਤ ਵਧੀਆ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਸਰਕਾਰੀ ਕੰਪਨੀ ਆ, ਸਰਕਾਰੀ ਕੰਪਨੀ ਸਰਕਾਰ ਚਾਹਵੇਗੀ ਸਰਕਾਰ ਦੀ ਕੰਪਨੀ ਨੂੰ ਲੋਕੀ ਯੂਜ਼ ਕਰਨ ਤੇ ਉਹਨੂੰ ਉਹਦੇ ਵਿੱਚ ਆਪਾਂ ਨੂੰ ਆਉਣ ਵਾਲੀ ਵੱਡੀ ਤਬਦੀਲੀ ਫੋਰ ਜੀ ਫਾਈਵ ਜੀ ਬੜੇ ਵਧੀਆ ਤਰੀਕੇ ਨਾਲ ਆਪਾਂ ਵਰਤ ਸਕਾਂ। ਹੋ ਸਕਦਾ ਆਉਣ ਆਉਣ ਵਾਲੇ ਸਮੇਂ ਵਿੱਚ ਇਸ ਦੀ ਬਹੁਤ ਵਧੀਆ ਸਰਵਿਸ ਹੋ ਜਾਵੇ। ਤੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਕਿ ਆਪਾਂ ਰਲ ਕੇ ਹੰਭਲਾ ਮਾਰੀਏ ਤੇ ਆਪਾਂ ਆਪਣੇ ਨੰਬਰ ਜਿਹੜੀ ਪੋਰਟ ਰਿਕੁਐਸਟ ਸਾਰਿਆਂ ਨੇ ਪਾ ਦਿਓ ਤੇ ਆਪਾਂ B S N L ਵੱਲ ਆਈਏ, ਤਾਂ ਜੋ ਆਪਾਂ ਨੂੰ ਵਾਧੂ ਇਹ ਬੋਝ ਤੋਂ ਛੁਟਕਾਰਾ ਮਿਲ ਸਕੇ। ਤੇ ਜੇ ਆਪਣੀ ਅੱਜ ਦੀ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਰਿਓ ਲਾਈਕ ਹੀ। ਚਲੋ ਮਿਲਦੇ ਹਾਂ ਇੱਕ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।